ਹਰ ਸਾਲ 13 ਜਨਵਰੀ ਵਾਲੇ ਦਿਨ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਲੋਹੜੀ ਸਿੱਖਾਂ ਦਾ ਤਿਉਹਾਰ ਨਹੀਂ ਹੈ। ਇੱਕ ਚੀਜ਼ ਨੋਟ ਕਰਿਓ, ਇੱਕ ਗੱਲ ਨੋਟ ਕਰਿਓ, ਲੋਹੜੀ ਵਾਲੀ ਰਾਤ ਨੂੰ ਹਰ ਸਾਲ 13 ਜਨਵਰੀ ਵਾਲੇ ਦਿਨ, 13 ਜਨਵਰੀ ਦੀ ਰਾਤ ਨੂੰ ਲੋਕ ਲੱਕੜਾਂ ਇਕੱਠੀਆਂ ਕਰਦੇ ਹਨ। ਉਸ ਵਿੱਚ ਬਾਅਦ ਵਿੱਚ ਫਿਰ ਮੂੰਗਫਲੀਆਂ ਰੇਵੜੀਆਂ ਪਾਉਂਦੇ ਹਨ, ਸੁੱਟਦੇ ਹਨ। ਇੱਕ ਗੱਲ ਨੋਟ ਕਰਿਓ, ਇੱਕ ਚੀਜ਼ ਨੋਟ ਕਰਿਓ, ਲੋਹੜੀ ਵਾਲੀ ਰਾਤ ਨੂੰ 10-11 ਵਜੇ ਦੇ ਕਰੀਬ ਲੋਕ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲਦੇ ਹਨ। ਜਦੋਂ ਉਸ ਤੋਂ ਬਾਅਦ ਵਿੱਚ ਫਿਰ ਲੋਕ ਮੂੰਗਫਲੀਆਂ ਰੇਵੜੀਆਂ ਪਾਉਂਦੇ ਹਨ, ਸੁੱਟਦੇ ਹਨ। ਇੱਕ ਹਿਸਾਬ ਨਾਲ ਤੇ ਮੈਂ ਤੇ ਇਹ ਕਹਿ ਸਕਦਾ ਹਾਂ, ਮੇਰਾ ਕਹਿਣਾ ਇਹ ਹੈ, ਇੱਕ ਚੀਜ਼ ਨੋਟ ਕਰਿਓ, ਇੱਕ ਗੱਲ ਨੋਟ ਕਰਿਓ ਕਿ ਅਗਨੀ ਦੇਵਤੇ ਦੀ ਅੱਗ ਦੀ ਉਸ ਰਾਤ ਨੂੰ, ਉਸ ਰਾਤ ਵੇਲੇ ਪੂਜਾ ਹੀ ਕੀਤੀ ਜਾਂਦੀ ਹੈ। ਅੱਛਾ, ਜਿਹੜਾ ਲੱਕੜਾਂ ਇਕੱਠੀਆਂ ਕਰਕੇ ਰਾਤ ਨੂੰ ਅੱਗ ਲਾਊ, ਸਵੇਰੇ ਉੱਠ ਕੇ ਇਸ਼ਨਾਨ ਵੀ ਉਹ ਪਹਿਲਾਂ ਅੰਮ੍ਰਿਤ ਵੇਲੇ 3 ਵਜੇ ਟਾਈਮ ਨਾਲ ਕਰੂ। ਬਾਰਾਂਮਾਹਾਂ ਮਾਝ ਦੀ 12 ਨੰਬਰ ਪੌੜੀ ਦੀ ਪਹਿਲੀ ਅਤੇ ਦੂਜੀ ਪੰਕਤੀ ਹੈ, ਇਸ ਪ੍ਰਕਾਰ ਹੈ: ਮਾਝ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਜਿਹੜਾ ਲੱਕੜਾਂ ਇਕੱਠੀਆਂ ਕਰਕੇ ਰਾਤ ਨੂੰ ਅੱਗ ਲਾਊ, ਸਵੇਰੇ ਉੱਠ ਕੇ ਇਸ਼ਨਾਨ ਵੀ ਉਹ ਪਹਿਲਾਂ ਟਾਈਮ ਨਾਲ ਕਰੂ, ਅੰਮ੍ਰਿਤ ਵੇਲੇ 3 ਵਜੇ, ਮਾਝੀ ਦੀ ਸੰਗਰਾਂਦ ਵਾਲੇ ਦਿਨ, ਲੋਹੜੀ ਤੋਂ ਇੱਕ ਦਿਨ ਬਾਅਦ। ਉਹ ਭਲਿਆ, ਅੱਗ ਤੇ ਤੇਰੀ ਨੌਕਰਾਣੀ ਆ। ਕਿਹੜਾ ਘਰ ਆ ਜਿਹੜੇ ਘਰ 'ਚ ਅੱਗ ਨਹੀਂ ਬਲਦੀ? ਹਰ ਘਰ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ 12 ਮਹੀਨੇ 24 ਘੰਟੇ ਅੱਗ ਬਲਦੀ ਆ। ਜੇ ਘਰ ਦੇ ਵਿੱਚ ਅੱਗ ਬਲਦੀ ਆ ਤਾਂ ਹੀ ਤੇ ਰੋਟੀ, ਦਾਲ, ਸਬਜ਼ੀ, ਚੌਲ, ਫੁਲਕਾ, ਚਾਹ ਤਿਆਰ ਹੁੰਦਾ, ਤਿਆਰ ਹੁੰਦੇ ਆ। ਖਾਣ ਪੀਣ ਦਾ ਸਮਾਨ ਤਾਂ ਹੀ ਤੇ ਤਿਆਰ ਹੁੰਦਾ, ਤਾਂ ਹੀ ਤੇ ਤਿਆਰ ਕੀਤਾ ਜਾਂਦਾ ਖਾਣ ਪੀਣ ਦਾ ਸਮਾਨ।